ਅੱਜ ਅਸੀਂ ਅਰਵਿੰਦ ਖੰਨਾ ਦਾ ਸਿਰਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਆਏ ਸੀ, ਪਰ ਅਸੀਂ ਸਾਰੇ ਜ਼ਿਲ੍ਹੇ ਚੋਂ ਜਿਹੜੇ ਆਪਦੇ ਕਿਸਾਨ ਸੀ ਕਚਹਿਰੀ ਚੌਂਕ 'ਚ ਇਕੱਠੇ ਸੀ, ਇੱਥੇ ਤਾਂ ਖੜਾਇਆ ਸੜਕ ਤੇ। ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਢੀਆਂ ਕਰਕੇ ਸਾਡੇ ਸਾਧਨ ਰੋਕਿਆ, ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ। ਅਸੀਂ ਆਪਦਾ ਪ੍ਰਦਰਸ਼ਨ ਕਰਨ ਲਈ ਖੜੇ ਹਾਂ, ਸਾਡਾ ਕੋਈ ਸੜਕ ਜਾਮ ਕਰਨ ਦਾ ਮਸਲਾ ਨਹੀਂ ਸੀ। ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ, ਅਸੀਂ ਸਮਝਦੇ ਹਾਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਚੁੱਕਿਆ। ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਨ 'ਚ ਪੂਰਾ ਸਫਲ ਹੋਏ ਹਾਂ ਤੇ ਆਉਣ ਵਾਲੇ ਦਿਨਾਂ 'ਚ ਆਹ ਕੰਮ ਨਿਬੜ ਜਾਣਾ ਹੈ। ਆਉਣ ਵਾਲੇ ਦਿਨਾਂ 'ਚ ਅਰਵਿੰਦ ਖੰਨੇ ਵਰਗਿਆਂ ਦੀ ਪਲੀੜ ਦੇਖਿਓ ਪੈਂਦੀ, ਪਿੰਡਾਂ 'ਚ ਉਹਨਾਂ ਦੀ ਰੇਸ ਲਵਾਵਾਂਗੇ। ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਡੇ ਕਿਸਾਨਾਂ ਨੂੰ ਕਿੱਲ ਗੱਡਿਆ, ਕੰਧਾਂ ਗੱਡਿਆ, ਅਸੀਂ ਕਿੱਲ ਤੇ ਕੰਧਾਂ ਨਹੀਂ ਗੱਡਾਂਗੇ, ਅਸੀਂ ਬੰਦਿਆਂ ਦੀਆਂ ਕੰਧਾਂ ਖੜੀਆਂ ਕਰਾਂਗੇ ਇਹਨਾਂ ਦੇ ਮੂਹਰੇ ਵੀ ਸਾਡੇ ਉੱਤੋਂ ਦੀ ਗੱਡੀਆਂ ਲੰਘਾ ਕੇ ਪਿੰਡਾਂ ਦੀਆਂ ਸੱਥਾਂ 'ਚ ਜਾ ਵੜੋ, ਨਹੀਂ ਇਹਨਾਂ ਨੂੰ ਸੱਥਾਂ 'ਚ ਵੜਨ ਨਹੀਂ ਦੇਵਾਂਗੇ ਲੋਕਾਂ ਦੀ ਕਾਤਲ ਸਰਕਾਰ ਨੂੰ।
ਕਿਉਂਕਿ ਸੰਯੁਕਤ ਮੋਰਚੇ ਦਾ ਸੱਦਾ ਵੀ ਜਦੋਂ ਭਾਜਪਾ ਦੀ ਜਿਹੜੀ ਬੁੱਚੜ ਹਕੂਮਤ ਹੈ, ਜਦੋਂ ਵੀ ਇਹ ਪਿੰਡਾਂ 'ਚ ਲੋਕ ਸਭਾ ਦੀਆਂ ਵੋਟਾਂ ਮੰਗਣ ਵਾਸਤੇ ਆਊਗੀ, ਤਾਂ ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾਂ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ। ਲਖੀਮਪੁਰ ਖੀਰੀ ਦੇ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਉਹ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਸਾਡੀ ਮੰਗ ਹੈਗੀ ਹੈ। ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ ਨੇਗੇ, ਗੋਲੀਆਂ ਵਹਾਈਆਂ ਨੇ, ਸਾਡੀਆਂ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਕੀਤੀਆਂ ਨੇ, ਸਾਡੇ ਭਰਾਵਾਂ ਦੇ ਲੱਤਾਂ ਬਾਹਾਂ ਤੋੜੀਆਂ ਨੇਗੀਆਂ। ਫਿਰ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਂਗੇ? ਕਿਉਂਕਿ ਅਸੀਂ ਜਿਹੜੀ ਲੋਕ ਤਾਕਤ ਹੈ ਇਕੱਠੇ ਹੋ ਕੇ ਵਿਰੋਧ ਕਰਾਂਗੇ। ਚਾਹੇ ਸਾਡਾ ਅੱਜ ਸ਼ਾਂਤਮਈ ਜਾਣੀ ਵਿਰੋਧ ਹੈਗਾ, ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ। ਆਉਣ ਵਾਲੇ ਦਿਨਾਂ 'ਚ ਜਦੋਂ ਇਹ ਪਿੰਡਾਂ 'ਚ ਉਤਰੂਗਾ, ਜਦ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ 'ਚ ਆਇਆ ਅਰਵਿੰਦ ਖੰਨਾ, ਤੇ ਅੱਗੇ ਦੇਖੇ ਵੀ ਕੀ ਹੁੰਦਾ ਹੈ। ਕਿਉਂਕਿ ਜਦੋਂ ਸਾਡੇ ਲੋਕਾਂ ਦੇ ਜਿਹੜੇ ਸਿਰ ਮੜੇ ਹੋਏ ਕਰਜ਼ੇ ਨੇ, ਉਹ ਨਹੀਂ ਹਲੇ ਤੱਕ ਮਾਫ ਹੋਏ। ਸਾਡੇ 700 ਤੋਂ ਉੱਤੇ ਸ਼ਹੀਦ ਪਰਿਵਾਰ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਕੁਛ ਤਾਂ ਮੁਆਵਜ਼ੇ ਤੋਂ ਵੀ ਰਹਿੰਦੇ ਨੇ, ਹਲੇ ਨੌਕਰੀਆਂ ਨਹੀਂ ਦਿੱਤੀਆਂ, ਕਰਜ਼ੇ ਦਾ ਪੂਰੇ ਦਾ ਪੂਰਾ ਖੜਾ ਉਹ ਨਹੀਂ ਹਲੇ ਮਾਫ ਕੀਤਾ। ਸਾਡਾ ਸ਼ੁਭਕਰਨ ਭਰਾ ਹੈਗਾ, ਉਹਨੂੰ ਇਹਨਾਂ ਨੇ ਸ਼ਹੀਦ ਕੀਤਾ ਹੈਗਾ, ਤੇ ਅਸੀਂ ਕਿਵੇਂ ਵੜਨ ਦੇ ਦਈਏ ਭਾਜਪਾ ਦੀ ਹਕੂਮਤ ਨੂੰ? ਨਹੀਂ ਵੜਨ ਦੇਵਾਂਗੇ। ਇਹ ਸੰਯੁਕਤ ਮੋਰਚੇ ਦਾ ਸੱਦਾ ਹੈ। ਆ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ, ਜਿਹੜੀ ਪਿੰਡਾਂ ਦੇ ਵਿੱਚ ਵੜਨ ਸਹੀ, ਉੱਥੇ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਆ।
ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਹੈ?
ਮੰਗ ਪੱਤਰ ਤਾਂ ਨਹੀਂ, ਹਜੇ ਸਾਡਾ ਵਿਰੋਧ ਹੀ ਹੈ, ਅਸੀਂ ਵਿਰੋਧ ਹੀ ਕਰਨਾ। ਸਾਡੇ 11 ਸਵਾਲ ਲਿਖੇ ਹੋਏ ਵੀ ਨੇ, ਦਿੱਤੇ ਹੋਏ ਵੀ ਨੇ, ਸਾਡੇ 11 ਸਵਾਲਾਂ ਦੇ ਜਵਾਬ ਦੇ ਦੇਣ। ਜੇ ਇਹ ਸੱਚੀਓ ਹੱਕ ਸੱਚ ਵਾਸਤੇ ਜਾਨੀ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਆਉਂਦੇ ਨੇ, 11 ਸਵਾਲ ਦੇਣ, ਸਾਡੇ ਜਵਾਬ ਦੇਣ। ਅਸੀਂ ਜਵਾਬ ਲੈਣ ਆਏ ਆ। ਭੱਜਦੇ ਕਿਉਂ ਨੇ? ਕਿਉਂ ਪ੍ਰਸ਼ਾਸਨ ਨੂੰ ਖੜਾ ਕੀਤਾ? ਇਹ ਸਾਡੀ ਮੰਗ ਆ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜ਼ਿਲ੍ਹਾ ਬਰਨਾਲਾ ਵੱਲੋਂ ਜਿਹੜਾ ਅਮਰਿੰਦਰ ਖੰਨਾ ਅੱਜ ਦੋ ਤਿੰਨ ਪਿੰਡਾਂ ਦੇ ਵਿੱਚ ਆਇਆ, ਸ਼ਹਿਰਾਂ ਦੇ ਵਿੱਚ ਆਇਆ, ਮੀਟਿੰਗਾਂ ਕਰਦਾ ਸੀ, ਵਿਰੋਧ ਕੀਤਾ ਹੈ। ਐਸਕੇਐਮ ਵੱਲੋਂ ਫੈਸਲਾ ਹੋਇਆ ਹੈ ਭਾਰਤ ਪੱਧਰ ਦੇ ਵਿੱਚ ਬੀਜੇਪੀ ਜਿਹੜੇ ਵੀ ਸੂਬੇ ਦੇ ਵਿੱਚ ਜਿਹੜੇ ਪਿੰਡਾਂ 'ਚ ਇਹਨਾਂ ਦੇ ਲੀਡਰ ਜਾਂਦੇ ਆ, ਅਸੀਂ ਕਹਿੰਦੇ ਵੀ ਬੀਜੇਪੀ ਦੇ ਲੀਡਰੋ ਪੰਜਾਬ ਦੇ ਪਿੰਡਾਂ 'ਚੋਂ, ਭਾਰਤ ਦੇ ਪਿੰਡਾਂ 'ਚੋਂ ਬਾਹਰ ਜਾਓ। ਜਿੰਨਾ ਬੀਜੇਪੀ ਨੇ ਪੰਜਾਬ ਭਾਰਤ ਦੇ ਵਿੱਚ ਹਊਆ ਮਚਾਇਆ ਹੋਇਆ ਭਾਰਤ ਆਪਣੇ ਧਰਮ ਦੇ ਨਾਂ ਦੇ ਉੱਤੇ, ਜਿਹੜੀਆਂ ਸੈਂਟਰ ਦੇ ਨਾਲ ਮੰਗਾਂ ਨੇ ਕਿਸਾਨਾਂ ਮਜ਼ਦੂਰਾਂ ਦੀਆਂ, ਸਵਾ ਸਾਲ ਲੜ ਕੇ ਸਮਝੌਤਾ ਹੋਇਆ, ਉਹਨਾਂ ਸਮਝੌਤਿਆਂ ਤੋਂ ਬੀਜੇਪੀ ਭੱਜ ਚੁੱਕੀ ਹੈ। ਧਰਮ ਦੇ ਅੜ ਦੇ ਉੱਤੇ ਬੀਜੇਪੀ ਸਰਕਾਰ ਦੁਬਾਰੇ ਬਣਾਉਣਾ ਚਾਹੁੰਦੀ ਹੈ। ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ, ਅਪੀਲ ਕਰਦੇ ਹਾਂ ਵੀ ਆਉਣ ਵਾਲੇ ਦਿਨ ਜਿਹੜੇ ਸੰਘਰਸ਼ ਨੂੰ ਤੇਜ਼ ਕਰੋ। ਜਿਹੜੀ ਬੀਜੇਪੀ ਸਰਕਾਰ ਆ ਸੈਂਟਰ ਦੇ ਵਿੱਚ, ਉਹ ਜੇ ਸੈਂਟਰ ਦੇ ਵਿੱਚ ਦੁਬਾਰੇ ਕਾਬਜ਼ ਹੁੰਦੀ ਹੈ, ਇਹ ਮਤ ਭੁੱਲ ਜੋ ਵੋਟਾਂ ਨਹੀਂ ਪੈਣੀਆਂ। ਧਰਮ ਦੇ ਨਾਂ ਤੇ ਦੰਗੇ ਕਰਾਉਣ ਲਈ ਸਰਕਾਰ ਕਾਹਲੀ ਹੋਈ ਹੋਈ ਹੈ। ਅਸੀਂ ਆਪਦੇ ਆਪਦੇ ਧਰਮਾਂ 'ਚ ਰਹਿ ਕੇ ਅਸੀਂ ਆਪਦੇ ਕਿੱਤੇ ਦੀ ਰਾਖੀ ਕਰਨੀ ਹੈ ਤੇ ਸਰਕਾਰ ਦੇ ਖਿਲਾਫ ਜੰਗ ਨੂੰ ਤੇਜ਼ ਕਰਨਾ ਤੇ ਲੋਕਾਂ ਨੂੰ ਅਪੀਲ ਕਰਨੀ ਹੈ, ਭਾਈਚਾਰਾ ਬਣਾ ਕੇ ਰੱਖਣਾ, ਸਰਕਾਰ ਦੇ ਖਿਲਾਫ ਜੰਗ ਨੂੰ ਸ਼ਾਮਲ ਹੋਣਾ ਤੇ ਜਾਰੀ ਰੱਖਣਾ।
ਕਰਨ ਆਏ ਆ, ਹੱਲਾਸ਼ੇਰੀ ਦੇਣ ਆਏ ਆਪਣੇ ਕਾਰਜਕਰਤਾ ਨੂੰ, ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ, ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚਲਾਉਣਾ ਹੈ, ਉਸ ਮੁੱਦਿਆਂ ਤੇ ਆਪਾਂ ਗੱਲ ਕੀਤੀ ਹੈ। ਇਹ ਮੁੱਖ ਮੁੱਦਾ ਸੀ।
ਜਿਵੇਂ ਕਿ ਕਿਸਾਨ ਯੂਨੀਅਨ ਨੇ ਧਰਨੇ ਲਾਏ ਹੋਏ ਆ, ਰਸਤੇ ਰੋਕੇ ਹੋਏ ਆ, ਪ੍ਰੋਟੈਸਟ ਕਰ ਰਹੇ ਆ ਕਿ ਪਿੰਡ ਪਿੰਡ ਜਾ ਕੇ ਉਹ ਕਹਿੰਦੇ ਬੀਜੇਪੀ ਦਾ ਵਿਰੋਧ ਕਰਾਂਗੇ।
ਇਹ ਕਿਸਾਨ ਯੂਨੀਅਨ ਨਹੀਂ ਕਰ ਰਹੀ, ਇਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਕਰ ਰਹੇ ਹੈ। ਇਹ ਕਿਸਾਨ ਤਾਂ ਵਿਚਾਰਾ ਖੇਤ 'ਚ ਬੈਠਾ ਹੈ, ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ 'ਚ ਬੈਠਾ ਹੈ। ਤੇ ਇਹ ਜੋ ਜਥੇਬੰਦੀਆਂ ਘੁੰਮ ਰਹੀ ਹੈ, ਇਹ ਭਗਵੰਤ ਮਾਨ ਸਾਹਿਬ ਦੇ ਲੋਕ ਆ, ਕਿਸਾਨ ਨਹੀਂ ਹੈ। ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੋਰਨ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ। ਜੋ ਅੱਜ ਆਪਣੇ ਕਿਸਾਨ ਹਨ ਉਹ ਬਿਲਕੁਲ ਮਿਹਨਤ ਕਰ ਰਹੇ, ਕੰਮ ਕਰ ਰਹੇ। ਔਰ ਭਾਰਤੀ ਜਨਤਾ ਪਾਰਟੀ ਪੰਜਾਬ, ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਦੀ ਆਮਦਨੀ ਵਧਾਉਣ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਤਾਰ ਦਿੱਤੇ ਆ ਲੋਕ ਸਭਾ ਸੰਗਰੂਰ ਤੋਂ ਜੀ, ਬੀਜੇਪੀ ਵੱਲੋਂ ਹਲੇ ਵੀ ਨਹੀਂ ਉਮੀਦਵਾਰ ਤਾਰਿਆ।
ਬੀਜੇਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ। ਬੀਜੇਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ ਔਰ ਕਮਲ ਦੇ ਫੁੱਲ ਨੂੰ ਆਪਾਂ ਤਕੜਾ ਕਰ ਰਹੇ ਹਾਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲਿਜਾਵਾਂਗੇ। ਵੋਟਾਂ ਕਮਲ ਦੇ ਫੁੱਲ ਨੂੰ ਪੈਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ
ਸਰ, ਕਮਲ ਦਾ ਫੁੱਲ ਕਿਹਨਾਂ ਦੇ ਹੱਥ 'ਚ ਹੈ ਜੀ?
ਹੈ।
ਕਿਹਨਾਂ ਦੇ ਹੱਥ 'ਚ, ਕਿਹੜੇ ਉਮੀਦਵਾਰ ਦੇ?
ਮੋਦੀ ਸਾਹਿਬ ਦੇ,
ਮੋਦੀ ਸਾਹਿਬ ਦੇ ਤਾਂ ਹੈਗੇ ਹੱਥ ਦੇ ਵਿੱਚ, ਸੰਗਰੂਰ ਦੇ ਵਿੱਚ ਕਿਹਦੇ ਹੱਥ ਦੇ ਵਿੱਚ ਹੈ?
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਕਿਹਦੇ ਹੱਥ 'ਚ ਹੈ ਜੀ?
ਸਾਡੇ ਪ੍ਰਧਾਨਾਂ ਦੇ, ਸਾਡੇ ਜੋ ਚਾਰੋਂ ਪ੍ਰਧਾਨ ਆ, ਮਲੇਰਕੋਟਲੇ ਦਾ ਪ੍ਰਧਾਨ, ਬਰਨਾਲੇ ਦਾ ਪ੍ਰਧਾਨ ਸਾਡੇ ਕਾਰਜਕਰਤਾ ਦੇ ਹੱਥ 'ਚ ਹੈ, ਸਾਡੇ ਸੰਗਰੂਰ ਦੇ ਪ੍ਰਧਾਨ, ਸਾਡੇ ਜੋ ਪਾਰਟੀ ਦੇ ਕਾਰਜਕਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ।
ਇੱਕ ਬੰਦੇ ਨੂੰ ਤਾਂ ਲੈ ਕੇ ਜਾ ਤੁਰਨਾ ਹੀ ਪਊਗਾ ਜੀ।
ਦੇਖੋ, 1% ਦੀ ਗੱਲ ਨਹੀਂ ਹੈ।
ਇਹ ਨਹੀਂ, ਇੱਕ ਬੰਦੇ ਨੂੰ ਤਾਂ ਲੈ ਕੇ ਤੁਰਨਾ ਪਊਗਾ ਜੀ ਲੋਕ ਸਭਾ ਦਾ ਆਖਰ ਉੱਥੇ ਪਹੁੰਚਾਉਣ ਲਈ।
ਸਰ, ਤੁਸੀਂ ਮੀਟਿੰਗਾਂ ਕਰ ਰਹੇ ਹੋ, ਕੀ ਲੱਗਦਾ ਵੀ ਤੁਹਾਡੇ
ਜਦ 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 ਰਾਮ ਜੀ ਨੇ ਸ੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ, ਲੰਕਾ ਦੇ ਉੱਤੇ, ਤੇ ਹਨੂਮਾਨ ਸੈਨਾ ਉਹਦੇ ਨਾਲ ਸੀ। ਤੇ ਇਹ ਭਾਰਤੀ ਜਨਤਾ ਪਾਰਟੀ ਆ। ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਜਕਰਤਾ, ਹਰੇਕ ਵਰਕਰ, ਹਰੇਕ ਅਹੁਦੇਦਾਰ ਸਾਡਾ ਸਿੰਬਲ, ਸਾਡਾ ਉਮੀਦਵਾਰ ਹੈ। ਉਹ ਟਿਕਾ ਕੇ ਆਪਾਂ ਇੱਥੇ ਜਵਾਬ ਦੇਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ।
ਜਿਵੇਂ ਕਿ ਪਹਿਲਾਂ 12,000 ਵੋਟ ਆਪਾਂ ਨੂੰ ਪਈ ਸੀ, ਐਤਕੀ ਉਮੀਦ ਹੈ ਆਪਾਂ ਜਿੱਤ ਕੰਨੀ ਨੂੰ ਜਾਵਾਂਗੇ?
ਜਿੱਤਾਂਗੇ, ਪੱਕਾ ਜਿੱਤਾਂਗੇ, ਪੂਰਾ ਜਿੱਤਾਂਗੇ।
13 ਜਿੱਤਾਂਗੇ,
Subscribe to One India channel and never miss an update.